ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ Jagbani ਟੀਵੀ, ਮੈਂ ਖਰੜ ਤੋਂ ਹਰੀਸ਼ ਬਠਲਾ। ਲੋਕਾਂ ਵਿੱਚ ਨਸ਼ੇ ਦਾ ਇੰਨਾ ਰੁਝਾਨ ਵੱਧਦਾ ਜਾ ਰਿਹਾ ਹੈ ਕਿ ਉਹ ਆਪਣੇ ਘਰਾਂ ਅਤੇ ਫਾਰਮਾਂ ਹਾਊਸ ਵਿੱਚ ਵੀ ਡੋਡੇ ਦੇ ਬੂਟੇ ਪੈਦਾ ਕਰਨ ਲੱਗ ਪਏ ਹਨ। ਕਈ ਵਾਰ ਪੁਲਿਸ ਨੂੰ ਛਾਪੇ ਮਾਰਨ ਦੇ ਬਾਅਦ ਵੀ ਇਹ ਮਾਮਲੇ ਘੱਟ ਨਹੀਂ ਰਹੇ। ਇਸੇ ਦੌਰਾਨ ਸਬ ਡਿਵੀਜ਼ਨ ਖਰੜ ਅਧੀਨ ਪੈਂਦੇ ਪਿੰਡ ਮਦਨਹੇੜੀ ਵਿਖੇ ਪੁਲਿਸ ਵੱਲੋਂ ਇੱਕ ਮਕਾਨ ਤੇ ਛਾਪਾ ਮਾਰ ਕੇ ਉੱਥੇ ਲੱਗੇ ਕੁਝ ਬਾੜ ਦੇ ਕਰੀਬ ਡੋਡੇ ਚੋਰਾ ਪੁਲਿਸ ਦੇ ਬੂਟੇ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਉੱਪਰ ਕਰੀਬ ਇੱਕ ਸੌ ਸੱਠ ਦੇ ਕਰੀਬ ਡੋਡਿਆਂ ਦੇ ਬੂਟੇ ਫੁੱਲ ਲੱਗੇ ਹੋਏ ਸਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਖਰੜ ਕਰਨ ਸਿੰਘ ਸੰਧੂ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਮਦਨਹੇੜੀ ਵਿਖੇ ਇੱਕ ਮਕਾਨ ਵਿੱਚ ਡੋਡਿਆਂ ਦਾ ਬੂ- ਖੇਤੀ ਕੀਤੀ ਹੋਈ ਹੈ, ਜਿੱਥੇ ਪੁਲਿਸ ਛਾਪਾ ਮਾਰਿਆ ਗਿਆ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਵੱਲੋਂ ਇਸ ਗੱਲ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਡੋਡੇ ਵੇਚਦਾ ਸੀ ਜਾਂ ਆਪ ਖਾਂਦਾ ਆਦੀ ਸੀ। ਅਦਾਲਤ ਵਿੱਚ ਪੇਸ਼ ਕਰਕੇ ਉਸ ਵਿਅਕਤੀ ਦਾ ਰਿਮਾਂਡ ਲੈ ਲਿਆ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੀ ਹੈ ਪੁਲਿਸ।
ਸਾਨੂੰ ਜੀ ਮੁਖਬਰੀ ਮਿਲੀ ਸੀ ਕਿ ਇੱਕ ਕੁਲਵਿੰਦਰ ਸਿੰਘ ਨਾਮ ਦਾ ਵਿਅਕਤੀ ਹੈ ਜੋ ਮਦਨਹੇੜੀ ਪਿੰਡ ਦਾ ਰਹਿਣ ਵਾਲਾ, ਇਸ ਨੇ ਆਪਣੇ ਜਿਹੜੇ ਘਰ ਦੀ ਚਾਰ ਦੀਵਾਰੀ ਦੇ ਅੰਦਰ ਕਿਆਰੀ 'ਚ ਜਿਹੜੇ ਅਫੀਮ ਦੇ ਜਿਹੜੇ ਡੋਡੇ ਬੀਜੇ ਹੋਏ ਹਨ। ਉਸ ਮੁਖਬਰੀ 'ਤੇ ਐਕਟ ਕਰਦੇ ਹੋਏ ਅਸੀਂ ਉੱਥੋਂ ਜਿਹੜੇ ਆ ਟੋਟਲ ਨਾਈਨਟੀ ਟੂ ਬਾਨਵੇਂ ਜਿਹੜੇ ਪੌਦੇ ਨੇ ਅਫੀਮ ਦੇ, ਜਿਨ੍ਹਾਂ 'ਚ ਟੋਟਲ ਇੱਕ ਸੌ ਉਣਾਹਠ ਅਫੀਮ ਦੇ ਡੋਡੇ ਜਿਹੜੇ ਸੀਗੇ ਉਹ ਬਰਾਮਦ ਕੀਤੇ ਨੇ ਅਤੇ ਉਸ 'ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਕਿੰਨੀ ਕੁ ਸਰ ਇਹਦੇ 'ਚ weight ਕਿੰਨਾ ਕੁ ਹੈ?
ਟੋਟਲ ਪੰਜ ਕਿੱਲੋ ਇੱਕ ਸੌ ਪੰਜਾਹ ਗ੍ਰਾਮ ਦੇ ਕਰੀਬ weight ਹੈਗਾ ਜੀ।
ਸਰ, ਇਹ ਵੇਚਦਾ ਸੀ ਜਾਂ ਕੀ ਕਰਦਾ ਸੀ ਅੱਗੇ?
ਦੇਖੋ, ਮੁੱਢਲੀ ਪੁੱਛਗਿੱਛ ਤਾਂ ਇਹਨੇ ਇਹੀ ਦੱਸਿਆ ਕਿ ਇਹ ਆਪਣੀ ਸੈਲਫ ਕੰਜ਼ੰਪਸ਼ਨ ਲਈ ਯੂਜ਼ ਕਰ ਰਿਹਾ ਸੀਗਾ, ਪਰ ਅਸੀਂ ਇੱਕ ਵਾਰ ਇਹਦਾ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਕਿ ਕੀ ਇਹ ਵਾਕਈ ਕੋਈ ਅੱਗੇ ਕਮਰਸ਼ੀਅਲ ਤੌਰ 'ਤੇ ਵੇਚਣ ਦੀ ਕੋਈ ਗਤੀਵਿਧੀ 'ਚ ਇਨਵੋਲਵ ਸੀ ਜਾਂ ਨਹੀਂ ਸੀ।
ਸਰ, ਕਿੰਨੇ ਕੁ ਟਾਈਮ ਤੋਂ ਕਰ ਰਿਹਾ ਸੀ ਜੀ?
ਇਹ ਜੀ ਮਤਲਬ ਸੈਕਿੰਡ ਸੈਕਿੰਡ ਟਾਈਮ ਦੇ ਕਰੀਬ ਇਹਨੇ ਜੋ ਦੱਸਿਆ ਹੈਗਾ ਕੀਤਾ ਸੀਗਾ, ਬਾਕੀ ਇਹਦੇ ਤੋਂ ਹੁਣ ਪੁੱਛਗਿੱਛ ਸਾਰੀ ਚੀਜ਼ ਸਾਹਮਣੇ ਆਊਗੀ।